ਬਲਾਤਕਾਰੀ ਆ, ਉਹ ਕਿਸੇ ਨੂੰ ਕੀ ਪ੍ਰੋਟੈਕਸ਼ਨ ਦੇ ਦੂ? ਕਿਸੇ ਧੀ ਭੈਣ ਦਾ ਕੀ ਉਹ ਸਮਾਰ ਦੂਗਾ ਜਾਂ ਕੀ ਰੱਖਿਆ ਕਰ ਦੂਗਾ? ਬੂਟੇ ਵਰਗੇ, ਰਸੂਲਪੁਰੀ ਵਰਗੇ, ਹੋਰ ਪੰਜ ਚਾਰ ਹੈਗੇ ਨੇ, ਇਹ ਸਾਰੇ ਲੰਡੂ ਬੰਦੇ ਨੇ। ਇਹ ਸਿੱਖੀ ਦੇ ਹਮੇਸ਼ਾ ਜਿਹੜੇ ਯੋਧੇ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ। ਪੰਜਾਬ ਨੂੰ ਕਲਚਰ ਉਹਨੇ ਮਾਰੀ ਤਾਂ ਇਹੋ ਤਾਂ ਹੀ ਆ ਵੀ ਉਹਨੇ ਗੰਦ ਪਾ ਰੱਖਿਆ ਸੀ। ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਗੋਲਕ ਚੋਰ ਆ, ਉਹਦੀ ਵੀਡੀਓ ਆ, ਉਹਦਾ ਆਪ ਚੋਰੀਆਂ ਕਰਦਾ ਗੁਰੂ ਮਹਾਰਾਜ ਦੇ। ਤੇ ਜਦੋਂ ਕੋਈ ਗੰਦ ਪਾਉਣ ਵਾਲਾ, ਪ੍ਰਮੋਟ ਕਰਨ ਵਾਲਾ, ਪਾਉਣ ਵਾਲੇ ਨੂੰ ਕੋਈ ਮਾਰਦਾ, ਫਿਰ ਬਹੁਤ ਸਾਰੇ ਚੀਕਾਂ ਮਾਰਦੇ ਨੇ ਵੀ ਕਿਉਂ ਮਾਰਦਾ, ਕਿਉਂ ਮਾਰਦਾ। ਜੇ ਉਹਨਾਂ ਨੇ ਮਾਰਤਾ, ਉਹ ਕਿਹੜਾ ਭੱਜ ਕੇ, ਉਹ ਫੜੇ ਜਾਣਗੇ, ਸਜ਼ਾ ਪਾ ਲੈਣਗੇ। ਸਾਨੂੰ ਕੀ ਬਿਮਾਰੀ ਆ, ਤੁਸੀਂ ਕਿਉਂ ਰੌਲਾ ਪਾਈ ਜਾਂਦੇ ਹੋ? ਸਰਕਾਰ ਮਾਰਦੀ ਹੈ ਨਜਾਇਜ਼। ਸ਼ੁਭਦੀਪ ਸਿੰਘ ਸਰਕਾਰ ਨੇ ਮਾਰਤਾ, ਉਦੋਂ ਉਹਨਾਂ ਦੇ ਬੂਥੇ ਕਿਉਂ ਨਹੀਂ ਖੁੱਲੇ? ਜਦੋਂ ਕਿਸਾਨੀ ਮੋਰਚਾ ਚੱਲਦਾ ਸੀਗਾ, ਚਾਰ ਪੰਜ ਨੌਜਵਾਨ, ਉਹ ਇੱਕ ਮੰਤਰੀ ਸੀ ਉੱਥੇ ਦਾ ਲਖੀਮਪੁਰ ਖੀਰੀ ਦਾ, ਉਹਨੇ ਕਾਰ ਥੱਲੇ ਦੇ ਕੇ ਮਾਰਤੇ, ਉਹ ਨਜਾਇਜ਼ ਨਹੀਂ ਮਾਰੇ? ਉਦੋਂ ਇਹਨਾਂ ਦੇ ਬੂਥੇ ਬੰਦ ਸੀ। ਇਹ ਤਾਂ ਖਾਮਖਾਹ ਜਦੋਂ ਕੋਈ ਫਸਲ ਬਚਾਉਣੀ, ਕੋਈ ਕਾਂਡ ਮਾਰ ਕੇ ਟੰਗਣਾ ਠੀਕ ਆ, ਸਾਰੀ ਫਸਲ ਬਚ ਜਾਂਦੀ ਆ। ਇਹਨਾਂ ਨੇ ਗੰਦ ਪਾਇਆ, ਉਹ ਬਖਸ਼ੇ ਨਹੀਂ ਜਾਣਗੇ। ਤੇ ਸਿੰਘਾਂ ਨੇ ਸੋਧਾ ਲਾਤਾ, ਕੋਈ ਗੱਲ ਨਹੀਂ, ਉਹ ਸਜ਼ਾ ਭੁਗਤ ਲੈਣਗੇ, ਇਹਨਾਂ ਦਾ ਕੀ ਢਿੱਡ ਦੁਖਦਾਗਾ? ਹੁਣ ਕੰਚਨ ਕੁਮਾਰੀ ਤਾਂ ਦਿੱਤੀ ਮਾਰ ਸਿੰਘਾਂ ਨੇ। ਹੁਣ ਤੁਸੀਂ ਆਪਦੇ ਪਰਿਵਾਰ ਨੂੰ ਕਹੋ, ਆਪਦੇ ਬੱਚੇ ਬੱਚਿਆਂ ਨੂੰ ਵੀ ਉਹਦੀ ਜਗ੍ਹਾ ਸੰਭਾਲ ਲੈਣ। ਇਹ ਜਿਹੜੇ ਹਮਾਇਤ ਕਰਦੇ ਨੇ, ਮੈਂ ਇਹਨਾਂ ਨੂੰ ਕਹਿਣਾ, ਉਹਨਾਂ ਦੀਆਂ ਤੁਸੀਂ ਜਿਹੜੀ ਵੀਡੀਓ ਆ ਉਹ ਇਕੱਠੀਆਂ ਕਰਕੇ 10-20 ਮਿੰਟ ਆਪਦੇ ਭੈਣ ਭਰਾਵਾਂ ਦੇ ਵਿੱਚ ਜਾਂ ਬੱਚੇ ਬੱਚੀਆਂ ਦੇ ਵਿੱਚ ਬਹਿ ਕੇ ਦੇਖਿਓ, ਫੇਰ ਦੱਸਿਓ ਵੀ ਉਹ ਸਹੀ ਸੀ, ਗਲਤ ਸੀ। ਯਾਰ ਸਾਡਾ ਇਹ ਪੰਜਾਬ ਆ, ਇੱਥੇ ਅਸੀਂ ਗੰਦ ਨਹੀਂ ਪਾਉਣ ਦੇਣਾ। ਤੁਸੀਂ ਕਮੈਂਟ ਪੜ੍ਹਿਆ ਕਰੋ, ਜਦੋਂ ਜੁੱਤੀਆਂ ਪੈਂਦੀਆਂ, ਲੋਕ ਮਾਰਦੇ ਨੇ ਨਾ ਭਿਉਂ ਭਿਉਂ ਕੇ, ਗਾਲਾਂ ਕੱਢਦੇ, ਲਿਖਦੇ ਨੇ ਉਹਦੇ ਬਾਰੇ। ਯੋਧਿਆਂ ਦੇ ਹੱਕ ਦੇ ਵਿੱਚ ਖੜੇ ਆ, ਖੜੇ ਰਹਾਂਗੇ ਹਮੇਸ਼ਾ। ਜਿਹੜਾ ਕੋਈ ਪੰਜਾਬ ਨੂੰ ਬਰਬਾਦ ਗੱਲ ਕਰਦਾ ਨਾ, ਅਸੀਂ ਉਹਦਾ ਵਿਰੋਧ ਹਰ ਟਾਈਮ ਕਰਾਂਗੇ।
ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ। ਬਹੁਤ ਸਾਰੇ ਚੈਨਲਾਂ ਤੇ ਇੱਕ ਭੈਣ ਦੇ ਵੱਲੋਂ ਇੰਟਰਵਿਊਜ਼ ਦਿੱਤੀਆਂ ਜਾ ਰਹੀਆਂ ਨੇ। ਉਸ ਭੈਣ ਦੇ ਵੱਲੋਂ ਜਿਹੜੇ ਹਰਜੀਤ ਸਿੰਘ ਰਸੂਲਪੁਰ ਨੇ, ਉਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ, FIR ਦੀ ਕਾਪੀ ਵੀ ਉਹਨਾਂ ਦੇ ਵੱਲੋਂ ਦਿਖਾਈ ਗਈ ਹੈ ਜੀ। ਉਹਨਾਂ ਨੇ ਭੈਣ ਦੇ ਵੱਲੋਂ ਕਿਹਾ ਗਿਆ ਕਿ ਇਸ ਨੇ ਮੇਰੇ ਨਾਲ ਜਿਹੜਾ ਰੇਪ ਕੀਤਾ, ਬਕਾਇਦਾ ਇਸ ਦੇ ਉੱਪਰ ਪਰਚਾ ਕੱਟਿਆ ਹੋਇਆ, ਕੋਈ ਉਸ ਦੇ ਉੱਪਰ ਕਾਰਵਾਈ ਨਹੀਂ ਹੋਈ। ਦੂਜੇ ਪਾਸੇ ਹਰਜੀਤ ਸਿੰਘ ਰਸੂਲਪੁਰ ਲੋਕਾਂ ਨੂੰ ਕਹਿੰਦੇ ਫਿਰਦੇ ਨੇ ਕਿ ਜੇਕਰ ਕਿਸੇ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਤੋਂ ਖਤਰਾ ਹੈ, ਉਹ ਮੇਰੇ ਕੋਲੇ ਆਓ, ਮੇਰੀ ਸ਼ਰਨ ਲਵੋ ਆ ਕੇ, ਅਸੀਂ ਉਹਦੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਕੀ ਲੱਗਦਾ ਬਾਬਾ ਜੀ, ਜਦੋਂ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਪਰ ਆਪ ਹੀ ਬਹੁਤ ਧੱਬੇ ਲੱਗੇ ਹੋਏ ਨੇ, ਕਿਉਂਕਿ ਉਹਨਾਂ ਦੇ ਉੱਪਰ 66 76 ਦਾ ਪਰਚਾ, ਉਹ ਭੈਣ ਲਗਾਤਾਰ ਇੰਟਰਵਿਊਜ਼ ਤੇ ਇੰਟਰਵਿਊ ਦੇ ਰਹੀ ਹੈ, ਬਹੁਤ ਸਾਰੇ ਚੈਨਲਾਂ ਨੇ ਉਹਨਾਂ ਦੀ ਇੰਟਰਵਿਊ ਕੀਤੀ ਆ, ਤਾਂ ਪਰ ਦੂਜੇ ਪਾਸੇ ਉਸ ਤਰ੍ਹਾਂ ਦੇ ਲੋਕ ਹੈ ਜਿਹੜੇ ਲੋਕਾਂ ਨੂੰ ਦੱਸ ਰਹੇ ਨੇ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਖੜੇ ਆ। ਜਿਹੜਾ ਕੰਮ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ ਉਹ ਬਹੁਤ ਗਲਤ ਕਰਿਆ, ਕੁੜੀ ਨੂੰ ਮਾਰਨਾ ਨਹੀਂ ਚਾਹੀਦਾ ਸੀ, ਪਰ ਆਪਣੇ ਉੱਪਰ ਉਹਨਾਂ ਦੇ ਉੱਪਰ ਜਿਹੜੇ ਇਸ ਤਰ੍ਹਾਂ ਦੇ ਸੰਗੀਨ ਜਿਹੜੇ ਆਰੋਪ ਹੈ, ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਉਹਨਾਂ ਦੀ ਹੁਣ ਕਾਰਗੁਜ਼ਾਰੀ ਜਿਹੜੀ ਉਹ ਕਰ ਰਹੇ ਨੇ, ਮਿੰਟ ਪਿੱਛੋਂ ਹੀ ਜਿਹੜੇ ਲਾਈਵ ਹੋ ਜਾਂਦੇ ਨੇ ਉਹ?
ਉਹ ਜਿਹੜਾ ਦਲਾਲ ਆਪਣੇ ਰਸੂਲਪੁਰੀ ਆ, ਦਲਾਲ ਆ, ਉਹ ਨਿਹੰਗ ਸਿੰਘਾਂ ਦਾ ਬਾਣਾ ਪਾ ਕੇ ਉਹ RSS ਦਾ ਕੁੱਤਾ ਦੱਲਾ ਗਾ। ਉਹ ਆਪ ਬਲਾਤਕਾਰੀ ਆ, ਉਹ ਕਿਸੇ ਨੂੰ ਕੀ ਪ੍ਰੋਟੈਕਸ਼ਨ ਦੇ ਦੂ? ਕਿਸੇ ਧੀ ਭੈਣ ਦਾ ਕੀ ਉਹ ਸਮਾਰ ਦੂਗਾ ਜਾਂ ਕੀ ਰੱਖਿਆ ਕਰ ਦੂਗਾ? ਉਹ ਤਾਂ ਆਪ ਧੀਆਂ ਭੈਣਾਂ ਦਾ ਰੇਪ ਕਰਦਾ। ਉਹ ਤੇ ਨਰਿੰਦਰ ਕੌਰ ਇਲਜ਼ਾਮ ਸਰੇਆਮ ਲਾ ਰਹੀ ਆ, ਉਹਦੇ ਕਾਪੀ ਆ ਉਹਦੇ ਕੋਲੇ, FIR ਦਰਜ ਆ। ਉਹਦੀ ਭਾਜਪਾ ਦੇ ਨਾਲ ਸਰਕਾਰ ਨਾਲ ਗੱਠਬੰਧ ਆ, ਤਾਂ ਨਹੀਂ ਉਹਨੂੰ ਪੁਲਿਸ ਫੜਦੀ। ਉਹ 4-5 ਸਾਲਾਂ ਤੋਂ ਵਿਚਾਰੀ ਭਟਕਦੀ ਫਿਰਦੀ, ਕਈ ਵਾਰੀ ਸਾਡੇ ਕੋਲੇ ਆਈ ਆ। ਹੁਣ ਬਹੁਤ ਸਾਰੀਆਂ ਉਹਦੇ ਵੀਡੀਓ ਵਾਲ, ਉਹ ਕੀ ਬੋਲ ਸਕਦਾ? ਉਹ ਕਿਸੇ ਨੂੰ ਕੀ ਛਤਰੀ ਦੇ ਸਕਦਾ ਵੀ ਤੁਸੀਂ ਆਓ ਸੁਰੱਖਿਆ? ਜਿਹੜਾ ਆਪ ਬਲਾਤਕਾਰੀ ਹੋਵੇ ਉਹ ਨਹੀਂ ਸੇਧ ਦੇ ਸਕਦਾ। ਉਹਨੇ ਤਾਂ ਫਿਰ ਬਲਾਤਕਾਰੀ ਨੇ ਤਾਂ ਜਿਹੜਾ ਗੰਦ ਪਾਊਗਾ ਉਹਦੀ ਪ੍ਰਮੋਟ ਕਰਨੀ ਆ, ਚੰਗੇ ਪਾਸੇ ਨਹੀਂ ਉਹ ਕਰ ਸਕਦਾ। ਉਹਨੇ ਸਿੰਘਾਂ ਦਾ ਬਾਣਾ ਪਾਇਆ ਹੋਇਆ, ਉਹ ਨਕਲੀ ਬੰਦਾ, ਉਹ ਤਾਂ ਨਹਾਉਂਦਾ ਨਹੀਂ ਕਈ ਕਈ ਦਿਨ, ਉਹ ਸੁਰਤ ਨਹੀਂ ਆਉਂਦੀ। ਉਹ ਬਿਲਕੁਲ ਸਿੰਘਾਂ ਨੇ ਉਹਨੂੰ ਇੱਕ ਲਿਖਦਾ ਸਿੱਖ ਬੁੱਧੀਜੀਵੀ, ਉਹ ਸਿੱਖ ਬੁੱਧੀ, ਉਹ ਤਾਂ ਮੰਦ ਬੁੱਧੀ ਬੰਦਾ। ਇਹ ਜਿਹੇ ਨੂੰ ਸੁਣਨੀ ਚਾਹੀਦਾ। ਤੁਸੀਂ ਕਮੈਂਟ ਪੜਿਆ ਕਰੋ, ਜਦੋਂ ਜੁੱਤੀਆਂ ਪੈਂਦੀਆਂ, ਲੋਕ ਮਾਰਦੇ ਨੇ ਨਾ ਭਿਉਂ ਭਿਉਂ ਕੇ, ਗਾਲਾਂ ਕੱਢਦੇ ਨੇ, ਲਿਖਦੇ ਨੇ ਉਹਦੇ ਬਾਰੇ। ਜਿਹੜੇ ਚੰਗੇ ਕੰਮ ਕਰੂ ਉਹਨੂੰ ਚੰਗੀ ਸਲਾਹ ਨਾਲ ਲੋਕ ਕਰਦੇ ਨੇ। ਮੈਂ ਸਾਰੇ ਨੂੰ ਕਹਿਣਾ ਚਾਹੁੰਦਾ ਵੀ ਜਦੋਂ ਵੀ ਉਹ ਬੋਲਦਾ, ਤੁਸੀਂ ਆਪ ਹੀ ਕਮੈਂਟਾਂ ਕਰਕੇ ਉਹਨੂੰ ਆਪ ਹੀ ਹਾਰ ਪਾ। ਸਾਰੇ ਲੋਕਾਂ ਦਾ ਧੰਨਵਾਦ ਆ ਜਿਹੜੇ ਸਿੰਘਾਂ ਦੇ ਹੱਕ ਦੇ ਵਿੱਚ ਖੜਦੇ ਨੇ। ਅਸੀਂ ਯੋਧਿਆਂ ਦੇ ਹੱਕ ਦੇ ਵਿੱਚ ਖੜੇ ਆ, ਖੜੇ ਰਹਾਂਗੇ ਹਮੇਸ਼ਾ। ਜਿਹੜਾ ਕੋਈ ਪੰਜਾਬ ਨੂੰ ਬਰਬਾਦ ਗੱਲ ਕਰਦਾ ਨਾ, ਅਸੀਂ ਉਹਦਾ ਵਿਰੋਧ ਹਰ ਟਾਈਮ ਕਰਾਂਗੇ।
ਇੱਕ ਹੋਰ ਹੈ ਜਿਹੜਾ ਇਸ ਮਾਮਲੇ ਨੂੰ ਹੋਰ ਪਾਸੇ ਦੀ ਰੰਗਤ ਜਿਹੜੀ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੂਟਾ ਸਿੰਘ ਦੇ ਵੱਲੋਂ ਲਾਈਵ ਹੋ ਕੇ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਦੇ ਵੱਲੋਂ ਉਹ ਕੰਚਨ ਕੁਮਾਰੀ ਦੇ ਨਾਲ ਪਹਿਲਾਂ ਰੇਪ ਕੀਤਾ ਗਿਆ, ਉਸ ਦੀ ਜਿਹੜੀ ਜਾਂਚ ਹੈ ਜ਼ਰੂਰ ਹੋਣੀ ਚਾਹੀਦੀ। ਪਰ ਪੁਲਿਸ ਨੇ ਵੀ ਇਹ ਪੱਖ ਜ਼ਰੂਰ ਰੱਖਿਆ ਕਿ ਜੇਕਰ ਉਸ ਦੇ ਨਾਲ ਰੇਪ ਹੋਇਆ, ਉਹ ਕਾਨੂੰਨ ਦਾ ਵਿਸ਼ਾ, ਉਹ ਕਾਨੂੰਨ ਹੈ, ਉਸ ਚੀਜ਼ ਨੂੰ ਆਪੇ ਜਿਹੜਾ ਸਪਸ਼ਟ ਕਰੂਗਾ। ਉਹ ਉਸ ਦੀ ਜਿਹੜੀ ਪੂਰੀ ਤਰ੍ਹਾਂ ਤਹਿਕੀਕਾਤ ਹੈ, ਉਹ ਜਿਹੜੀ ਉਧਰੋਂ ਰਿਪੋਰਟ ਮੈਡੀਕਲ ਆਣੀ ਉਸ ਦੇ ਵਿੱਚ ਆ ਜਾਣਾ। ਪਰ ਬੂਟਾ ਸਿੰਘ ਵਰਗੇ ਉਹਨਾਂ ਦੇ ਵੱਲੋਂ ਬਾਰ-ਬਾਰ ਇਹ ਜਿਹੜੀ ਹੈ ਗੱਲ ਨੂੰ ਮੂਹਰੇ ਲਿਆਂਦਾ ਜਾ ਰਿਹਾ ਕਿ ਰੇਪ ਹੋਇਆ, ਰੇਪ ਹੋਇਆ, ਪਰ ਆਪ ਤਾਂ ਉਹ ਵਿਦੇਸ਼ ਦੇ ਵਿੱਚ ਬੈਠਾ। ਜੇਕਰ ਉਸ ਨੂੰ ਇੰਨੀ ਹਮਦਰਦੀ ਸੀ ਕੰਚਨ ਕੁਮਾਰੀ ਦੇ ਨਾਲ ਜਾਂ ਕਿਸੇ ਤਰ੍ਹਾਂ ਦਾ ਉਹ ਉਹਦਾ ਪੱਖ ਰੱਖਣ ਦੀ ਕੋਸ਼ਿਸ਼ ਕਰਦਾ, ਤਾਂ ਉਹ ਆਪ ਇੱਧਰ ਕਿਉਂ ਨਹੀਂ ਆ ਜਾਂਦਾ? ਉਹ ਬਾਰ-ਬਾਰ ਉਹਨਾਂ ਦੇ ਵੱਲੋਂ ਵੀ ਜਿਹੜੀਆਂ ਲਾਈਵ ਹੋ ਕੇ ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਉਸ ਦਾ ਪਹਿਲਾਂ ਜਿਹੜਾ ਸਿੰਘਾਂ ਦੇ ਵੱਲੋਂ ਰੇਪ ਕੀਤਾ ਗਿਆ।
ਇਹ ਜਿਹੜੇ ਸਾਰੇ ਨੇ ਬੂਟੇ ਵਰਗੇ, ਰਸੂਲਪੁਰੀ ਵਰਗੇ, ਹੋਰ ਪੰਜ ਚਾਰ ਹੈਗੇ ਨੇ, ਇਹ ਸਾਰੇ ਲੰਡੂ ਬੰਦੇ ਨੇ। ਇਹ ਸਿੱਖੀ ਦੇ ਹਮੇਸ਼ਾ ਜਿਹੜੇ ਯੋਧੇ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ। ਉਹ ਐਸੀ ਤੈਸੀ ਕਰਾਉਂਦਾ, ਐਵੇਂ ਬਕਵਾਸ ਮਾਰੀ ਜਾਂਦਾ, ਰੇਪ ਕਰਤਾ। ਉਹਦਾ ਪੰਜਾਬ ਨੂੰ ਕਲਚਰ ਉਹਨੇ ਮਾਰੀ ਤਾਂ ਇਹੋ ਤਾਂ ਹੀ ਆ ਵੀ ਉਹਨੇ ਗੰਦ ਪਾ ਰੱਖਿਆ ਸੀ। ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਗੋਲਕ ਚੋਰ ਆ, ਉਹਦੀ ਵੀਡੀਓ ਆ, ਉਹਦਾ ਆਪ ਚੋਰੀਆਂ ਕਰਦਾ ਗੁਰੂ ਮਹਾਰਾਜ ਦੇ, ਉਹ ਸ਼ਰਮ ਕੀ ਹੋਊਗੀ? ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਇਹ ਜਿਹੇ ਜਿਹੜੇ ਲੋਕ ਨੇ, ਆਪ ਹੀ ਲੋਕ ਜਿਹੜੇ ਉਹ ਦੱਸ ਦਿੰਦੇ ਨੇ। ਦੂਜੇ ਪਾਸੇ SSP ਸਾਹਿਬ ਆ ਜਿਹੜੀ ਬਠਿੰਡੇ ਦੀ ਆ, ਉਹਨੇ ਵੀ ਇਹ ਸਪਸ਼ਟ ਕਰਤਾ ਵੀ ਹਜੇ ਕੋਈ ਗੱਲਬਾਤ ਹੋਈ ਹੋਈ ਕੋਈ ਨਹੀਂ ਹੈਗੀ। ਉਹ ਐਵੇਂ ਉਹ ਤੇ ਵੀ ਜਿਹੜੀ ਹੈਗੀ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇ ਇਹਨਾਂ ਤੇ ਹੋਈ ਆ ਨਾ, ਜਿਹੜਾ ਕਿਸੇ ਤੇ ਉਹ ਕਰਦਾ ਉਹਨੂੰ ਐਵੇਂ ਦੂਸ਼ਣ ਆਪਦੇ ਕੋਲੋਂ ਹੀ ਲਾਈ ਜਾਂਦਾ। ਹਜੇ ਉਹ ਦੋਸ਼ੀ ਵੀ ਹੈ ਨਹੀਂ, ਹਜੇ ਉਹ ਜਾਂਚ ਦਾ ਵਿਸ਼ਾ।
ਇਹਦਾ ਜਾਂਚ ਕੋਰਟ ਤੈਅ ਕਰੂਗਾ, ਉਹਨਾਂ ਨੂੰ ਸਜ਼ਾ ਹੋਣੀ ਹੈ ਕਿ ਬਰੀ ਕਰਨਾ। ਹੁਣ ਕੰਚਨ ਕੁਮਾਰੀ ਤਾਂ ਦਿੱਤੀ ਮਾਰ ਸਿੰਘਾਂ ਨੇ। ਹੁਣ ਤੁਸੀਂ ਆਪਦੇ ਪਰਿਵਾਰ ਨੂੰ ਕਹੋ, ਆਪਦੇ ਬੱਚੇ ਬੱਚਿਆਂ ਨੂੰ ਵੀ ਉਹਦੀ ਜਗ੍ਹਾ ਸੰਭਾਲ ਲੈਣ। ਆਪਣੇ ਰਸੂਲਪੁਰੀ ਆ, ਦਲਾਲ ਆ, ਉਹਨੇ ਸਿੰਘਾਂ ਦਾ ਬਾਣਾ ਪਾ ਕੇ ਉਹ RSS ਦਾ ਕੁੱਤਾ ਦੱਲਾ ਗਾ, ਉਹ ਆਪ ਬਲਾਤਕਾਰੀ ਆ। ਉਹ ਕਿਸੇ ਨੂੰ ਕੀ ਪ੍ਰੋਟੈਕਸ਼ਨ ਦੇ ਦੂ? ਕਿਸੇ ਧੀ ਭੈਣ ਦਾ ਕੀ ਉਹ ਮਾਰ ਦੂਗਾ ਜਾਂ ਕੀ ਰੱਖਿਆ ਕਰ ਦੂਗਾ? ਬੂਟੇ ਵਰਗੇ, ਰਸੂਲਪੁਰੀ ਵਰਗੇ, ਹੋਰ ਪੰਜ ਚਾਰ ਹੈਗੇ ਨੇ, ਇਹ ਸਾਰੇ ਲੰਡੂ ਬੰਦੇ ਨੇ। ਇਹ ਸਿੱਖੀ ਦੇ ਹਮੇਸ਼ਾ ਜਿਹੜੇ ਯੋਧੇ ਨੇ ਉਹਨਾਂ ਦੇ ਖਿਲਾਫ ਬੋਲਦੇ ਨੇ। ਪੰਜਾਬ ਨੂੰ ਕਲਚਰ ਉਹਨੇ ਮਾਰੀ ਤਾਂ ਇਹੋ ਤਾਂ ਹੀ ਆ ਵੀ ਉਹਨੇ ਗੰਦ ਪਾ ਰੱਖਿਆ ਸੀ। ਉਹ ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਗੋਲਕ ਚੋਰ ਆ, ਉਹਦੀ ਵੀਡੀਓ ਆ, ਉਹਦਾ ਆਪ ਚੋਰੀਆਂ ਕਰਦਾ ਗੁਰੂ ਮਹਾਰਾਜ ਦੇ। ਤੇ ਜਦੋਂ ਕੋਈ ਗੰਦ ਪਾਉਣ ਵਾਲਾ, ਪ੍ਰਮੋਟ ਕਰਨ ਵਾਲਾ, ਪਾਉਣ ਵਾਲੇ ਨੂੰ ਕੋਈ ਮਾਰਦਾ, ਫਿਰ ਬਹੁਤ ਸਾਰੇ ਚੀਕਾਂ ਮਾਰਦੇ ਨੇ ਵੀ ਕਿਉਂ ਮਾਰਦਾ, ਕਿਉਂ ਮਾਰਦਾ। ਜੇ ਉਹਨਾਂ ਨੇ ਮਾਰਤਾ, ਉਹ ਕਿਹੜਾ ਭੱਜ ਕੇ, ਉਹ ਫੜੇ ਜਾਣਗੇ, ਸਜ਼ਾ ਪਾ ਲੈਣਗੇ। ਸਾਨੂੰ ਕੀ ਬਿਮਾਰੀ ਆ, ਤੁਸੀਂ ਕਿਉਂ ਰੌਲਾ ਪਾਈ ਜਾਂਦੇ ਹੋ? ਸਰਕਾਰ ਮਾਰਦੀ ਨਜਾਇਜ਼। ਸ਼ੁਭਦੀਪ ਸਿੰਘ ਸਰਕਾਰ ਨੇ ਮਾਰਤਾ, ਉਦੋਂ ਉਹਨਾਂ ਦੇ ਬੂਥੇ ਕਿਉਂ ਨਹੀਂ ਖੁੱਲੇ? ਜਦੋਂ ਕਿਸਾਨੀ ਮੋਰਚਾ ਚੱਲਦਾ ਸੀਗਾ, ਚਾਰ ਪੰਜ ਨੌਜਵਾਨ, ਉਹ ਇੱਕ ਮੰਤਰੀ ਸੀ ਉੱਥੇ ਦਾ ਲਖੀਮਪੁਰ ਖੀਰੀ ਦਾ, ਉਹਨੇ ਕਾਰ ਥੱਲੇ ਦੇ ਕੇ ਮਾਰਤੇ, ਉਹ ਨਜਾਇਜ਼ ਨਹੀਂ ਮਾਰੇ? ਉਦੋਂ ਇਹਨਾਂ ਦੇ ਬੂਥੇ ਬੰਦ ਸੀ। ਇਹ ਤਾਂ ਖਾਮ ਖਾਂ ਜਦੋਂ ਕੋਈ ਫਸਲ ਬਚਾਉਣੀ, ਕੋਈ ਕਾਂਡ ਮਾਰ ਕੇ ਟੰਗਣਾ ਠੀਕ ਆ, ਸਾਰੀ ਫਸਲ ਬਚ ਜਾਂਦੀ ਆ। ਜਿਨ੍ਹਾਂ ਨੇ ਗੰਦ ਪਾਇਆ ਉਹ ਬਖਸ਼ੇ ਨਹੀਂ ਜਾਣਗੇ। ਤੇ ਸਿੰਘਾਂ ਨੇ ਸੋਧਾ ਲਾਤਾ, ਕੋਈ ਗੱਲ ਨਹੀਂ, ਉਹ ਸਜ਼ਾ ਭੁਗਤ ਲੈਣਗੇ, ਇਹਨਾਂ ਦਾ ਕੀ ਢਿੱਡ ਦੁਖਦਾਗਾ? ਹੁਣ ਕੰਚਨ ਕੁਮਾਰੀ ਤਾਂ ਦਿੱਤੀ ਮਾਰ ਸਿੰਘਾਂ ਨੇ। ਹੁਣ ਤੁਸੀਂ ਆਪਦੇ ਪਰਿਵਾਰ ਨੂੰ ਕਹੋ, ਆਪਦੇ ਬੱਚੇ ਬੱਚਿਆਂ ਨੂੰ ਵੀ ਉਹਦੀ ਜਗ੍ਹਾ ਸੰਭਾਲ ਲੈਣ। ਇਹ ਜਿਹੜੇ ਹਮਾਇਤ ਕਰਦੇ ਨੇ, ਮੈਂ ਇਹਨਾਂ ਨੂੰ ਕਹਿਣਾ, ਉਹਨਾਂ ਦੀਆਂ ਤੁਸੀਂ ਜਿਹੜੀ ਵੀਡੀਓ ਆ ਉਹ ਇਕੱਠੀਆਂ ਕਰਕੇ 10-20 ਮਿੰਟ ਆਪਦੇ ਭੈਣ ਭਰਾਵਾਂ ਦੇ ਵਿੱਚ ਜਾਂ ਬੱਚੇ ਬੱਚਿਆਂ ਦੇ ਵਿੱਚ ਬਹਿ ਕੇ ਦੇਖਿਓ, ਫੇਰ ਦੱਸਿਓ ਵੀ ਉਹ ਸਹੀ ਸੀ ਗਲਤ ਸੀ। ਯਾਰ ਸਾਡਾ ਇਹ ਪੰਜਾਬ ਆ, ਇੱਥੇ ਅਸੀਂ ਗੰਦ ਨਹੀਂ ਪਾਉਣ ਦੇਣਾ। ਤੁਸੀਂ ਕਮੈਂਟ ਪੜ੍ਹਿਆ ਕਰੋ, ਜਦੋਂ ਜੁੱਤੀਆਂ ਪੈਂਦੀਆਂ, ਲੋਕ ਮਾਰਦੇ ਨੇ ਨਾ, ਭਿਉਂ ਭਿਉਂ ਕੇ ਗਾਲਾਂ ਕੱਢਦੇ, ਲਿਖਦੇ ਨੇ ਉਹਦੇ ਬਾਰੇ। ਯੋਧਿਆਂ ਦੇ ਹੱਕ ਦੇ ਵਿੱਚ ਖੜੇ ਆ, ਖੜੇ ਰਹਾਂਗੇ ਹਮੇਸ਼ਾ। ਜਿਹੜਾ ਕੋਈ ਪੰਜਾਬ ਨੂੰ ਬਰਬਾਦ ਗੱਲ ਕਰਦਾ ਨਾ, ਅਸੀਂ ਉਹਦਾ ਵਿਰੋਧ ਹਰ ਟਾਈਮ ਕਰਾਂਗੇ।
ਇੱਕ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਆ, ਬਹੁਤ ਸਾਰੇ ਚੈਨਲਾਂ ਤੇ ਇੱਕ ਭੈਣ ਦੇ ਵੱਲੋਂ ਇੰਟਰਵਿਊਜ਼ ਦਿੱਤੀਆਂ ਜਾ ਰਹੀਆਂ ਨੇ। ਉਸ ਭੈਣ ਦੇ ਵੱਲੋਂ ਜਿਹੜੇ ਹਰਜੀਤ ਸਿੰਘ ਰਸੂਲਪੁਰ ਨੇ, ਉਹਨਾਂ ਦੇ ਉੱਪਰ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ, FIR ਦੀ ਕਾਪੀ ਵੀ ਉਹਨਾਂ ਦੇ ਵੱਲੋਂ ਦਿਖਾਈ ਗਈ ਹੈ ਜੀ। ਉਹਨਾਂ ਨੇ ਭੈਣ ਦੇ ਵੱਲੋਂ ਕਿਹਾ ਗਿਆ ਕਿ ਇਸ ਨੇ ਮੇਰੇ ਨਾਲ ਜਿਹੜਾ ਰੇਪ ਕੀਤਾ, ਬਕਾਇਦਾ ਇਸ ਦੇ ਉੱਪਰ ਪਰਚਾ ਕੱਟਿਆ ਹੋਇਆ, ਕੋਈ ਉਸ ਦੇ ਉੱਪਰ ਕਾਰਵਾਈ ਨਹੀਂ ਹੋਈ। ਦੂਜੇ ਪਾਸੇ ਹਰਜੀਤ ਸਿੰਘ ਰਸੂਲਪੁਰ ਲੋਕਾਂ ਨੂੰ ਕਹਿੰਦੇ ਫਿਰਦੇ ਨੇ ਕਿ ਜੇਕਰ ਕਿਸੇ ਨੂੰ ਭਾਈ ਅੰਮ੍ਰਿਤਪਾਲ ਮਹਿਰੋਂ ਤੋਂ ਖਤਰਾ ਹੈ, ਉਹ ਮੇਰੇ ਕੋਲੇ ਆਓ, ਮੇਰੀ ਸ਼ਰਨ ਲਵੋ ਆ ਕੇ, ਅਸੀਂ ਉਹਦੇ ਨਾਲ ਖੜੇ ਆ ਮੋਢੇ ਨਾਲ ਮੋਢਾ ਜੋੜ ਕੇ। ਕੀ ਲੱਗਦਾ ਬਾਬਾ ਜੀ, ਜਦੋਂ ਇਸ ਤਰ੍ਹਾਂ ਦੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਉੱਪਰ ਆਪ ਹੀ ਬਹੁਤ ਧੱਬੇ ਲੱਗੇ ਹੋਏ ਨੇ, ਕਿਉਂਕਿ ਉਹਨਾਂ ਦੇ ਉੱਪਰ 66 76 ਦਾ ਪਰਚਾ, ਉਹ ਭੈਣ ਲਗਾਤਾਰ ਇੰਟਰਵਿਊਜ਼ ਤੇ ਇੰਟਰਵਿਊ ਦੇ ਰਹੀ ਹੈ, ਬਹੁਤ ਸਾਰੇ ਚੈਨਲਾਂ ਨੇ ਉਹਨਾਂ ਦੀ ਇੰਟਰਵਿਊ ਕੀਤੀ ਆ, ਤਾਂ ਪਰ ਦੂਜੇ ਪਾਸੇ ਉਸ ਤਰ੍ਹਾਂ ਦੇ ਲੋਕ ਹੈ ਜਿਹੜੇ ਲੋਕਾਂ ਨੂੰ ਦੱਸ ਰਹੇ ਨੇ ਕਿ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਹੈਲਪ ਦੀ ਲੋੜ ਹੈ, ਅਸੀਂ ਤੁਹਾਡੇ ਨਾਲ ਖੜੇ ਆ। ਜਿਹੜਾ ਕੰਮ ਅੰਮ੍ਰਿਤਪਾਲ ਮਹਿਰੋਂ ਨੇ ਕਰਿਆ ਉਹ ਬਹੁਤ ਗਲਤ ਕਰਿਆ, ਕੁੜੀ ਨੂੰ ਮਾਰਨਾ ਨਹੀਂ ਚਾਹੀਦਾ ਸੀ, ਪਰ ਆਪਣੇ ਉੱਪਰ ਉਹਨਾਂ ਦੇ ਉੱਪਰ ਜਿਹੜੇ ਇਸ ਤਰ੍ਹਾਂ ਦੇ ਸੰਗੀਨ ਜਿਹੜੇ ਆਰੋਪ ਹੈ, ਇਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਉਹਨਾਂ ਦੀ ਹੁਣ ਕਾਰਗੁਜ਼ਾਰੀ ਜਿਹੜੀ ਉਹ ਕਰ ਰਹੇ ਨੇ, ਮਿੰਟ ਪਿੱਛੋਂ ਹੀ ਜਿਹੜੇ ਲਾਈਵ ਹੋ ਜਾਂਦੇ ਨੇ ਉਹ?
ਉਹ ਜਿਹੜਾ ਦਲਾਲ ਆਪਣੇ ਰਸੂਲਪੁਰੀ ਆ, ਦਲਾਲ ਆ, ਉਹਨੇ ਸਿੰਘਾਂ ਦਾ ਬਾਣਾ ਪਾ ਕੇ ਉਹ RSS ਦਾ ਕੁੱਤਾ ਦੱਲਾ ਗਾ, ਉਹ ਆਪ ਬਲਾਤਕਾਰੀ ਆ। ਉਹ ਕਿਸੇ ਨੂੰ ਕੀ ਪ੍ਰੋਟੈਕਸ਼ਨ ਦੇ ਦੂ? ਕਿਸੇ ਧੀ ਭੈਣ ਦਾ ਕੀ ਉਹ ਮਾਰ ਦੂਗਾ ਜਾਂ ਕੀ ਰੱਖਿਆ ਕਰ ਦੂਗਾ? ਉਹ ਤਾਂ ਆਪ ਧੀਆਂ ਭੈਣਾਂ ਦਾ ਰੇਪ ਕਰਦਾ। ਉਹ ਤੇ ਨਰਿੰਦਰ ਕੌਰ ਇਲਜ਼ਾਮ ਸਰੇਆਮ ਲਾ ਰਹੀ ਆ, ਉਹਦੇ ਕਾਪੀ ਆ ਉਹਦੇ ਕੋਲੇ, FIR ਦਰਜ ਆ ਉਹਦੀ। ਭਾਜਪਾ ਦੇ ਨਾਲ ਸਰਕਾਰ ਨਾਲ ਗੱਠਬੰਧ ਆ, ਤਾਂ ਨਹੀਂ ਉਹਨੂੰ ਪੁਲਿਸ ਫੜਦੀ। ਉਹ 4-5 ਸਾਲਾਂ ਤੋਂ ਵਿਚਾਰੀ ਭਟਕਦੀ ਫਿਰਦੀ ਆ, ਕਈ ਵਾਰੀ ਸਾਡੇ ਕੋਲੇ ਆਈ ਆ ਹੁਣ, ਬਹੁਤ ਸਾਰੀਆਂ ਉਹਦੇ ਵੀਡੀਓ ਵਾਲੇ। ਉਹ ਕੀ ਬੋਲ ਸਕਦਾ? ਉਹ ਕਿਸੇ ਨੂੰ ਕੀ ਛਤਰੀ ਦੇ ਸਕਦਾ?